ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇੱਥੇ ਹੀ ਮਸਲਾ ਹੱਲ ਹੋ ਜੇ। ਸਰਕਾਰ ਨੂੰ ਵੀ ਚਾਹੀਦਾ। ਅਸੀਂ ਕਿਹੜਾ ਆਏ ਆ ਯਾਰ ਕੋਈ ਪਾੜ ਪਾਉਣ ਦੀ ਗੱਲ ਕਰਦੇ ਆ ਜਾਂ ਲੋਕਾਂ ਨੂੰ ਲੜਾਉਣੇ ਆ ਜਾਂ ਕੁਛ। ਉਹ ਜਿਹੜਾ ਸਾਹਮਣੇ ਖੜੇ ਆ ਯਾਰ, ਉਹ ਕਿਹੜਾ ਸਾਡੇ ਵੈਰੀ ਆ, ਭਰਾ ਨੇ ਆਪਣੇ ਉਹ ਵੀ। ਤੁਸੀਂ ਸੁਣੋ ਯਾਰ, ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨ ਆਗੂਆਂ ਦੀਆਂ, ਸੁਣੋ ਤੇ ਪੂਰੀਆਂ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਤੁਹਾਡਾ ਨੁਕਸਾਨ ਹੋਵੇ, ਨਾ ਸਾਡਾ ਨੁਕਸਾਨ ਹੋਵੇ।
ਅੱਛਾ ਰਫਤਾਰ ਬਾਈ, ਇੱਕ ਚੀਜ਼ ਮੈਂ ਜ਼ਰੂਰ ਜਾਣਨੀ ਚਾਹੁੰਦਾ ਵਾਂ, ਕੀ ਲੱਗਦਾ ਕਿ ਦਿੱਲੀ ਜਾ ਕੇ ਮਸਲਾ ਹੱਲ ਹੋ ਸਕਦਾ ਵਾ? ਉਸ ਤੋਂ ਪਹਿਲਾਂ ਵੀ ਤਾਂ ਸਰਕਾਰ ਕਰ ਸਕਦੀ ਹੈ, ਜਾਂ ਤੁਹਾਨੂੰ ਕੀ ਲੱਗਦਾ ਕਿ ਉਸ ਤੋਂ ਪਹਿਲਾਂ ਮਸਲਾ ਹੱਲ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ? ਇਹ ਜ਼ਰੂਰ ਮੈਂ ਜਾਣਨਾ ਚਾਹੁੰਦਾ ਕਿ ਨੌਜਵਾਨ ਕੀ ਸੋਚ ਰਹੇ ਨੇ ਇਸ ਮਸਲੇ ਦੇ ਬਾਰੇ।
ਸਾਡੀ ਸੋਚ ਬਾਈ ਇਹ ਆ, ਹੁਣ ਤੱਕ 250 ਸਾਡਾ ਨੌਜਵਾਨ ਆ ਉਹ ਜ਼ਖਮੀ ਹੋ ਗਿਆ ਤੇ 4-5 ਸੁੰਨ ਦੇ ਵਿੱਚ ਆਇਆ, ਸ਼ਹੀਦ ਹੋ ਗਏ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇੱਥੇ ਹੀ ਮਸਲਾ ਹੱਲ ਹੋ ਜੇ। ਸਰਕਾਰ ਨੂੰ ਵੀ ਚਾਹੀਦਾ। ਅਸੀਂ ਕਿਹੜਾ ਆਏ ਆ ਯਾਰ ਕੋਈ ਪਾੜ ਪਾਉਣ ਦੀ ਗੱਲ ਕਰਦੇ ਆ ਜਾਂ ਲੋਕਾਂ ਨੂੰ ਲੜਾਉਣੇ ਆ ਜਾਂ ਕੁਛ ਹੋਰ। ਤਾਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਡੰਡੇ ਝੰਡੇ ਆ ਸਾਡੇ ਕੋਲ ਬਸ, ਹਜੇ ਵੀ ਇੱਥੇ ਬੈਠੇ ਹੀ ਡਾਂਗਾ ਖਾਈ ਜਾਂਦੇ ਕਿਉਂਕਿ ਆਗੂਆਂ ਨੇ ਰੋਕਿਆ ਹੋਇਆ, ਸ਼ਾਂਤਮਈ ਤਰੀਕੇ ਨਾਲ ਬੈਠੋ। ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਵੀ ਪਿਆਰ ਮੁਹੱਬਤ ਨਾਲ ਇੱਥੇ ਨਿਬੇੜ ਲੈਣ, MSP ਦੀ ਗੱਲ ਆ ਹਨਾ, ਜਿਵੇਂ ਸਾਡੇ ਕਿਸਾਨ ਆਗੂਆਂ ਦੀਆਂ ਮੰਗਾਂ ਨੇ ਉਹ ਮੰਨ ਲੈਣ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇੱਥੋਂ, ਕਿਉਂਕਿ ਉਹ ਜਿਹੜਾ ਸਾਹਮਣੇ ਖੜੇ ਆ ਯਾਰ, ਉਹ ਕਿਹੜਾ ਸਾਡੇ ਵੈਰੀ ਆ, ਭਰਾ ਨੇ ਆਪਣੇ ਉਹ ਵੀ, ਉਹਦਾ ਪਤਾ ਹੀ ਇਹਨਾਂ ਨੇ ਪਹਿਲਾਂ ਵੀ ਦੇਖਿਆ, ਪਿੱਛੇ ਦਾ ਅਸੀਂ ਹਟਦੇ ਨਹੀਂ। ਇੱਥੇ ਇਹੀ ਇੱਕ ਚੀਜ਼ ਕਹਿੰਦੇ ਆ ਵੀ ਇੱਥੇ ਪਿਆਰ ਮੁਹੱਬਤ ਨਾਲ ਨਿਬੜਦਾ ਵਧੀਆ। ਸਰਕਾਰ ਨੂੰ ਵੀ ਚਾਹੀਦਾ ਹਨਾ, ਕਿਸਾਨ ਅੰਨਦਾਤਾ, ਜਿਹਨੂੰ ਆਪਾਂ ਅੰਨਦਾਤਾ ਕਹਿੰਦੇ ਆ, ਰੱਬ ਦਾ ਦਰਜਾ ਦਿੱਤਾ ਹੋਇਆਗਾ ਹੈ, ਤੇ ਸੋ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਸੁਣੋ ਯਾਰ, ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨ ਆਗੂਆਂ ਦੀਆਂ, ਸੁਣੋ ਤੇ ਪੂਰੀਆਂ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਤੁਹਾਡਾ ਨੁਕਸਾਨ ਹੋਵੇ, ਨਾ ਸਾਡਾ ਨੁਕਸਾਨ ਹੋਵੇ, ਆਪਦੇ ਆਪਦੇ ਕੰਮ ਕਰੀਏ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇੱਥੇ ਹੀ ਮਸਲਾ ਹੱਲ ਹੋ ਜੇ। ਸਰਕਾਰ ਨੂੰ ਵੀ ਚਾਹੀਦਾ। ਅਸੀਂ ਕਿਹੜਾ ਆਏ ਆ ਯਾਰ ਕੋਈ ਪਾੜ ਪਾਉਣ ਦੀ ਗੱਲ ਕਰਦੇ ਆ ਜਾਂ ਲੋਕਾਂ ਨੂੰ ਲੜਾਉਣੇ ਆ ਜਾਂ ਕੁਛ। ਉਹ ਜਿਹੜਾ ਸਾਹਮਣੇ ਖੜੇ ਆ ਯਾਰ, ਉਹ ਕਿਹੜਾ ਸਾਡੇ ਵੈਰੀ ਆ, ਭਰਾ ਨੇ ਆਪਣੇ ਉਹ ਵੀ। ਤੁਸੀਂ ਸੁਣੋ ਯਾਰ, ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨ ਆਗੂਆਂ ਦੀਆਂ, ਸੁਣੋ ਤੇ ਪੂਰੀਆਂ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਤੁਹਾਡਾ ਨੁਕਸਾਨ ਹੋਵੇ, ਨਾ ਸਾਡਾ ਨੁਕਸਾਨ ਹੋਵੇ।
ਅੱਛਾ ਰਫਤਾਰ ਬਾਈ, ਇੱਕ ਚੀਜ਼ ਮੈਂ ਜ਼ਰੂਰ ਜਾਣਨੀ ਚਾਹੁੰਦਾ ਵਾਂ, ਕੀ ਲੱਗਦਾ ਕਿ ਦਿੱਲੀ ਜਾ ਕੇ ਮਸਲਾ ਹੱਲ ਹੋ ਸਕਦਾ ਵਾ? ਉਸ ਤੋਂ ਪਹਿਲਾਂ ਵੀ ਤਾਂ ਸਰਕਾਰ ਕਰ ਸਕਦੀ ਹੈ, ਜਾਂ ਤੁਹਾਨੂੰ ਕੀ ਲੱਗਦਾ ਕਿ ਉਸ ਤੋਂ ਪਹਿਲਾਂ ਮਸਲਾ ਹੱਲ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ? ਇਹ ਜ਼ਰੂਰ ਮੈਂ ਜਾਣਨਾ ਚਾਹੁੰਦਾ ਕਿ ਨੌਜਵਾਨ ਕੀ ਸੋਚ ਰਹੇ ਨੇ ਇਸ ਮਸਲੇ ਦੇ ਬਾਰੇ।
ਸਾਡੀ ਸੋਚ ਬਾਈ ਇਹ ਆ, ਹੁਣ ਤੱਕ 250 ਸਾਡਾ ਨੌਜਵਾਨ ਆ ਉਹ ਜ਼ਖਮੀ ਹੋ ਗਿਆ ਤੇ 4-5 ਸੁੰਨ ਦੇ ਵਿੱਚ ਆਇਆ, ਸ਼ਹੀਦ ਹੋ ਗਏ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇੱਥੇ ਹੀ ਮਸਲਾ ਹੱਲ ਹੋ ਜੇ। ਸਰਕਾਰ ਨੂੰ ਵੀ ਚਾਹੀਦਾ। ਅਸੀਂ ਕਿਹੜਾ ਆਏ ਆ ਯਾਰ ਕੋਈ ਪਾੜ ਪਾਉਣ ਦੀ ਗੱਲ ਕਰਦੇ ਆ ਜਾਂ ਲੋਕਾਂ ਨੂੰ ਲੜਾਉਣੇ ਆ ਜਾਂ ਕੁਛ ਹੋਰ। ਤਾਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਡੰਡੇ ਝੰਡੇ ਆ ਸਾਡੇ ਕੋਲ ਬਸ, ਹਜੇ ਵੀ ਇੱਥੇ ਬੈਠੇ ਹੀ ਡਾਂਗਾ ਖਾਈ ਜਾਂਦੇ ਕਿਉਂਕਿ ਆਗੂਆਂ ਨੇ ਰੋਕਿਆ ਹੋਇਆ, ਸ਼ਾਂਤਮਈ ਤਰੀਕੇ ਨਾਲ ਬੈਠੋ। ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਵੀ ਪਿਆਰ ਮੁਹੱਬਤ ਨਾਲ ਇੱਥੇ ਨਿਬੇੜ ਲੈਣ, MSP ਦੀ ਗੱਲ ਆ ਹਨਾ, ਜਿਵੇਂ ਸਾਡੇ ਕਿਸਾਨ ਆਗੂਆਂ ਦੀਆਂ ਮੰਗਾਂ ਨੇ ਉਹ ਮੰਨ ਲੈਣ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇੱਥੋਂ, ਕਿਉਂਕਿ ਉਹ ਜਿਹੜਾ ਸਾਹਮਣੇ ਖੜੇ ਆ ਯਾਰ, ਉਹ ਕਿਹੜਾ ਸਾਡੇ ਵੈਰੀ ਆ, ਭਰਾ ਨੇ ਆਪਣੇ ਉਹ ਵੀ, ਉਹਦਾ ਪਤਾ ਹੀ ਇਹਨਾਂ ਨੇ ਪਹਿਲਾਂ ਵੀ ਦੇਖਿਆ, ਪਿੱਛੇ ਦਾ ਅਸੀਂ ਹਟਦੇ ਨਹੀਂ। ਇੱਥੇ ਇਹੀ ਇੱਕ ਚੀਜ਼ ਕਹਿੰਦੇ ਆ ਵੀ ਇੱਥੇ ਪਿਆਰ ਮੁਹੱਬਤ ਨਾਲ ਨਿਬੜਦਾ ਵਧੀਆ। ਸਰਕਾਰ ਨੂੰ ਵੀ ਚਾਹੀਦਾ ਹਨਾ, ਕਿਸਾਨ ਅੰਨਦਾਤਾ, ਜਿਹਨੂੰ ਆਪਾਂ ਅੰਨਦਾਤਾ ਕਹਿੰਦੇ ਆ, ਰੱਬ ਦਾ ਦਰਜਾ ਦਿੱਤਾ ਹੋਇਆਗਾ ਹੈ। ਤੇ ਸੋ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਸੁਣੋ ਯਾਰ, ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨ ਆਗੂ ਦੀਆਂ, ਸੁਣੋ ਤੇ ਪੂਰੀਆਂ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਤੁਹਾਡਾ ਨੁਕਸਾਨ ਹੋਵੇ, ਨਾ ਸਾਡਾ ਨੁਕਸਾਨ ਹੋਵੇ। ਆਪਦੇ ਆਪਦੇ ਕੰਮ ਕਰੀਏ।